ਵੀਰੋ, ਜਿਹੜੇ ਵੀਰ ਆਲੂਆਂ ਦੀ ਖੇਤੀ ਕਰਦੇ ਨੇਗੇ, ਉਹਨਾਂ ਵਾਸਤੇ ਸਪੈਸ਼ਲ ਮਾਡਲ ਆਪਣਾ prime agritech ਦਾ Earth model ਆਪਣੇ ਇਸ rotavator ਦਾ ਨਾਮ ਆ। ਤੇ Earth model ਆਪਣਾ ਸਪੈਸ਼ਲ ਡਿਜ਼ਾਈਨ ਕੀਤਾ ਗਿਆ ਗਾ ਜਿਹੜੇ ਵੀਰ ਡੂੰਘੀ ਵਾਹੀ ਕਰਦੇ ਨੇਗੇ, ਪੂਰਾ ਭਰ ਕੇ rotavator ਚਲਾਉਂਦੇ ਨੇਗੇ। ਆਹ ਤੁਸੀਂ ਵੇਖ ਸਕਦੇ ਹੋ, ਪੂਰਾ ਫੁੱਲ ਭਰ ਕੇ rotavator ਚੱਲ ਰਿਹਾ ਇਸ ਟਾਈਮ। ਤੇ mulchar ਫੇਰੀ ਜ਼ਮੀਨ ਦੇ ਵਿੱਚ ਪਲਾਓ ਕਰਨ ਤੋਂ ਪਹਿਲਾਂ ਜੇ rotavator ਆਪਣਾ ਤੁਸੀਂ ਚਲਾਉਣਾਗਾ ਤਾਂ ਸਾਰਿਆਂ ਨਾਲੋਂ ਬੈਸਟ ਰਿਜ਼ਲਟ ਆਪਣੇ rotavator ਦਾ ਹੋਊਗਾ। ਤੁਸੀਂ ਕਿਸੇ ਮਰਜ਼ੀ rotavator ਦੇ ਨਾਲ ਇਹਨੂੰ ਕੰਪੇਅਰ ਕਰਕੇ ਦੇਖ ਲਿਓ, ਠੀਕ ਹੈ। ਜੇ ਨਾ ਪਸੰਦ ਆਇਆ ਤਾਂ ਫੁੱਲ ਪੇਮੈਂਟ refund ਹੈਗੀ ਤੁਹਾਡੇ, ਜੇ ਪ੍ਰੋਡਕਟ ਆਪਣਾ ਕਿਤੇ ਵੀ ਫੇਲ ਹੁੰਦਾ ਗਾ। ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਬੁਕਿੰਗ ਕਰਵਾ ਸਕਦੇ ਹੋ। 213628 ਦਾ 35 mm ਚੌੜਾਈ ਦੇ ਵਿੱਚ ਸਾਈਡ ਗੇਅਰ ਹੈਗਾ, 1323 ਦਾ 5 ਲੀਟਰ ਬਾਡੀ ਦੇ ਵਿੱਚ ਉੱਪਰਲਾ ਗੇਅਰ ਹੈਗਾ, 5 mm ਦੀ ਬਾਡੀ ਹੈਗੀ, 7290 ਦੀ rotor pipe ਆ, 4 mm ਦਾ ਡਾਲਾ, front beem ਆ ਜਿਹੜੇ ਫੁੱਲ stefner ਨੇਗੇ। ਮਤਲਬ ਆਪਾਂ ਕਹਿ ਦਈਏ ਵੀ ਆਮ ਹਾਫ stefner ਦੇ ਵਿੱਚ rotavator ਆਉਂਦੇ ਨੇ, ਆਪਾਂ ਪੂਰਾ ਸਾਈਜ਼ ਬਣਾ ਕੇ stefner ਦੀ ਗਿਣਤੀ ਦੇਖ ਲਓ ਤੁਸੀਂ, 10 ਫੁੱਟੇ ਦੇ ਵਿੱਚ ਆਪਣੇ 3 stefner ਇੱਕ ਸਾਈਡ ਨੇ, 3 ਇੱਕ ਸਾਈਡ ਨੇ, ਬਾਕੀ ਸਾਈਡ ਪਲੇਟ ਹੋ ਗਈ ਤੇ 2 stefner ਹਿੱਚ ਵਾਲੇ ਹੋ ਗਏ। 8 stefner ਤੁਹਾਨੂੰ ਮਿਲਦੇ ਨੇਗੇ। ਆਹ ਸਟਿਫਨਰਾਂ ਦੀ ਆਪਾਂ ਗੱਲ ਕਰੀਏ, 8 ਮਿਲ ਰਹੇ ਨੇਗੇ ਤੁਹਾਨੂੰ ਤੇ ਪੂਰਾ ਮਜ਼ਬੂਤ ਤੇ ਹੈਵੀ rotavator ਬਣਿਆ ਹੋਇਆ। ਆਲ ਓਵਰ ਇੰਡੀਆ ਦੇ ਵਿੱਚ ਆਪਾਂ ਕਹਿ ਦਈਏ ਵੀ ਆਪਣੀ ਜ਼ਿੰਮੇਵਾਰੀ ਹੈਗੀ ਸਾਰਿਆਂ ਤੋਂ ਜ਼ਿਆਦਾ ਹੈਵੀ rotavator ਤੇ ਸਭ ਤੋਂ ਜ਼ਿਆਦਾ ਜੰਮ ਕੇ ਚੱਲਣ ਵਾਲਾ rotavator ਆ prime agritech ਦਾ। ਨੰਬਰ ਸਕਰੀਨ ਤੇ ਆ, ਇਸ ਨੰਬਰ ਦੇ ਉੱਤੇ ਤੁਸੀਂ ਗੱਲ ਕਰਕੇ ਆਪਣਾ rotavator ਬੁੱਕ ਕਰਵਾ ਸਕਦੇ ਹੋ।